ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਕਰਾਂ ਚੱਲ ਪਏ ਆਪਾਂ ਤਾਂ। ਟਾਈਮ ਹੋ ਗਿਆ ਤਿੰਨ ਵੱਜ ਕੇ ਸਤਾਈ ਮਿੰਟ। ਪਾਲ ਵੀਰ ਨਾਲ ਹੋ ਗਈ ਗੱਲ, ਕਹਿੰਦਾ ਮੈਂ ਲੱਗਿਆ ਤੁਰਨ, ਕਮਲ ਵੀ ਤਿਆਰ ਹੈ ਹੁਣ। ਚਲੋ ਜੀ, ਮਿਲਦੇ ਆ ਫਿਰ ਰਸਤੇ 'ਚ। ਸਤਿ ਸ਼੍ਰੀ ਅਕਾਲ ਮਹਾਰਾਜ। ਹਫ਼ਤੇ ਬਾਅਦ ਮਿਲੇ ਆਪਾਂ ਅੱਜ।
ਹਾਂ, ਹਫਤਾ ਹੋ ਗਿਆ।
ਕਮਲ ਔਰ ਮੈਂ ਤਾਂ ਦੋ ਤਿੰਨ ਗੇੜੇ ਲਾਇਆ ਤੀ ਸਿੰਬੜੋ ਦੇ।
ਹਾਂ, ਉਹ ਤੁਹਾਡੇ ਕੋਲ ਟਾਈਮ ਹੈਗਾ।
ਹਾਂ ਹਾਂ ਨਾ, ਗੱਲ ਤਾਂ ਸਹੀ ਹੈ, ਗੱਲ ਤਾਂ ਟਾਈਮ ਦੀ ਵਾ ਸਾਰੀ। ਹੋਰ ਫਿਰ ਵਧੀਆ ਸਭ?
ਹਾਂਜੀ ਹਾਂਜੀ। ਮੇਰੇ ਕੋਲੇ ਫਿਰ ਟਾਈਮ ਘੱਟ ਹੁੰਦਾ, ਸਾਰਾ ਹਲ ਵੱਢਣਾ ਹੁੰਦਾ ਸਾਰਾ ਕੁਛ।
ਹਾਂ
ਆ ਵੀ ਉਹਨੂੰ ਮੈਂ ਕਿਹਾ ਸੀ ਕੰਮ ਨੂੰ ਕੱਲ, ਮੈਂ ਕਿਹਾ ਜੀ ਸਵੇਰੇ ਸਾਜਰੇ ਦਾ ਰੱਖੋ, ਬੰਦਾ ਸਾਜਰੇ ਮੁੜ ਆਵੇ।
ਹਾਂ ਹਾਂ ਨਾ, ਗੱਲ ਸਾਜਰੇ ਦਾ ਫਾਇਦਾ ਬਹੁਤ ਹੈ।
ਹੋਰ।
ਨਾਲ ਤਾਂ ਟਾਈਮ ਨਾਲ ਘਰੇ ਆ ਜਾਂਦੇ, ਨਾਲੇ ਧੁੱਪ ਤੋਂ ਚੜਨ ਤੋਂ ਪਹਿਲਾਂ ਪਹਿਲਾਂ ਵਧੀਆ ਕੰਮ ਨਿਬੜ ਜਾਂਦਾ।
ਹਾਂ ਹਾਂ।
ਸਤਿ ਸ਼੍ਰੀ ਅਕਾਲ ਜੀ।
ਲਓ ਜੀ,
ਤੁਹਾਡਾ ਅਸੀਂ ਪੰਜ ਮਿੰਟ ਵਾਲਾ ਲਾਂਭਾ ਤਾਂ ਲਾਤਾ ਅੱਜ, ਪੰਜ ਮਿੰਟ ਵਾਲਾ ਫੇਰ ਰਹਿ ਗਿਆ, ਕਦੇ ਉਹ ਲਾ ਦਾਂਗੇ।
ਠੀਕ ਹੈ ਜੀ। ਨਿਬੇੜਦਾ ਕੰਮ ਸਾਰਾ ਇਕੱਠਾ ਹੀ।
ਪੰਜ ਮਿੰਟ ਲੇਟ ਤਾਂ ਨਹੀਂ ਹੈਗਾ ਵੀਰੇ?
ਕਿਆ ਵੀਰੇ, ਆਪਣਾ ਟਾਈਮ ਉਰੇ ਤਿੰਨ ਪੈਂਤੀ ਦਾ ਸੀ, ਅਠੱਤੀ ਹੋਏ, ਚੱਲ ਤਿੰਨ ਮਿੰਟ ਹੋ ਗਏ ਲੋਰ।
ਫਿਰ ਅਠੱਤੀ ਹੋ ਗਏ,
ਚਲੋ
ਸੱਤ ਮਿੰਟ ਰਹਿ ਗਏ ਫਿਰ ਹਨਾ।
ਹਾਂ, ਤਿੰਨ ਤਿੰਨ
ਉਹ ਵੀ ਨਿਬੇੜ ਦਾਂਗੇ।
ਤਿੰਨ ਤਿੰਨ ਮਿੰਟ ਕਰਕੇ ਉਹ ਵੀ ਲਾਉਣੇ ਆ ਤੁਹਾਡੇ ਟਾਈਮ ਪੂਰਾ। ਸਵੇਰੀ ਮੈਸੇਜ ਆ ਗਿਆ। ਅੱਛਾ, ਲਾਈਟ ਬੰਦ ਹੈ। ਮੈਂ ਕਿਹਾ ਹਨੇਰਾ ਜਗ੍ਹਾ ਤੇ ਹੋ ਗਿਆ ਮੇਰੇ ਵਾਲੇ ਮੂਹਰੇ।
ਇਹ ਬਚਾ ਫੇਰ ਇਹਦੇ ਕੋਲੇ ਆ ਗਿਆ।
ਹੋਰ ਇੱਧਰੇ ਦੇਤਾ ਬਾਬਾ ਪਤਾ।
ਬਚਾ ਬਚਾ ਫੇਰ ਮੋੜਤਾ। ਉਹ ਮੇਰਾ ਇਹਨੂੰ ਸਾਲਿਆਂ ਦੀ ਹੋਰ ਪੰਗਾ, ਇਹਨੂੰ ਇਹਦੀ ਸੀਟ ਆ ਉਹ ਐਲਕੀ ਨਾਲ ਆ। ਮੈਂ ਕਿਹਾ ਇਹਨਾਂ ਨੂੰ ਬੱਚੇ ਜਿੱਥੇ ਬੰਨ ਕੇ ਸੀਟ ਤਾਂ ਨੂੰ ਉੱਥੇ ਬੰਨ ਗਏ ਉਹ ਉਹ ਉੱਥੇ ਗਿਆ ਉਹ ਲਾਣੇਦਾਰ ਦੇ।
ਇਹਨੂੰ ਕੀ ਹੈ, ਤਾਂ ਆਪਾਂ ਕਰਦੇ ਨੇ ਉਹਦਾ ਜੁਗਾੜ ਕਿਤੇ ਨੂੰ, ਉਹਦੇ ਐਲ ਕੀ ਬਿਲਡਿੰਗ ਕਰਦੇ ਨੇ ਵਿੱਚ ਫਸਾ ਕੇ
ਹੈਂ? ਅੱਛਾ,
ਟਾਂਕਾ ਲਾ ਦੇਣੇ, ਉੱਥੇ ਹੀ ਤੇਰੇ ਸੈੱਟ ਆ ਜੂਗੀ।
ਨਾ ਮੇਰੇ ਤਾਂ ਆਜੂ ਘਰੇ ਚਲਾਉਣ ਨੂੰ ਆ।
ਉਹ ਘਰੇ ਫਿਰ ਜਦੇ ਖੋਲ ਕੇ ਨੀਵੀਂ ਕਰ ਲਿਆ ਕਰਨਗੇ ਇਹਨੂੰ, ਜਿੱਥੇ ਜਾਂ ਲੋਟ ਆ ਜਦੇ ਆਪਣਾ ਉਹ ਚੱਕ ਲਿਆ।
ਠੀਕ ਹੈ।
ਜਿਤ ਮੈਂ ਸਰਬ ਸਮਾਲੇ ਵਾਚੇ ਨਾਥ ਅਨੇਕ ਅਸੰਖਾ, ਇੱਥੇ ਬਾਬਾ ਹਾਰੀ ਇੱਥੇ ਨਾਮ ਕਰੇ ਸਿੱਖ ਕਹੀਏ, ਇੱਥੇ ਗਾਵਨ ਹਾਰੇ ਪਾਣੀ ਸੰਤਰ ਗਾਵੇ ਰਾਜਾ ਧਰਮ ਤੁਮਾਰੇ, ਗਾਵੇ ਚਿੱਤ ਗੁਪਤ ਲਿਖ ਜਾਣਾ।
ਮੈਂ ਤਾਂ ਕੈਮਰਾ ਹੀ ਸੈੱਟ ਕਰਦਾ ਰਹਿ ਗਿਆ। ਮਹਾਰਾਜ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਹਾਲ ਹੈ ਵੀਰ ਜੀ?
ਠੀਕ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਵੀਰ ਕਿਹੜੀ ਸਪੀਡ ਚੱਲਣਾ ਹੈ ਅੱਜ?
ਅੱਜ ਤਾਂ ਯਾਰ ਹੌਲੀ ਚੱਲਾਂਗੇ, ਮੈਨੂੰ ਜ਼ੁਕਾਮ ਹੋਇਆ ਵਾ ਅੱਜ ਬਹੁਤ।
ਇਹਨੂੰ ਮੂਹਰੇ ਲਾ ਦੇਣਾ ਆਪਾਂ ਨੇ ਪਰਵਿੰਦਰ ਨੂੰ।
ਇਹਨੂੰ ਜੀ ਨਾ ਉਧਰ ਕਮਲ ਵੀਰ ਨੇ ਕਿਹਾ ਤਾਂ ਵੀਡੀਓ, ਕਹਿੰਦਾ ਜਿਹੜੇ ਹੌਲੀ ਚੱਲਣਾ ਮੂਹਰੇ ਆ ਜਾਇਆ ਕਰੋ, ਕਹਿੰਦਾ ਮੈਨੂੰ ਪਿੱਛੇ ਲੜਦਾ ਕਰੋ ਮੈਨੂੰ।
ਨਾ ਅੱਜ ਹੌਲੀ ਹੋ ਚੱਲਣਾ।
ਠੀਕ ਹੈ ਵੀਰੇ, ਬਾਰਿਸ਼ ਤੋਂ ਚੱਲਾਂਗੇ ਆਪਾਂ, ਬਾਰਿਸ਼ ਤੋਂ ਬਾਅਦ ਚੱਲਦੇ ਹਾਂ, ਆਪਣੀ ਬਦਨਾਮੀ ਬਹੁਤ ਹੋ ਰਹੀ ਹੈ
ਆਪਣੇ ਦੋਨਾਂ ਦੀ
ਬਹੁਤ ਹਰਾਮੀ।
ਸਾਡੇ ਤਾਂ। ਹਾਂ, ਮੇਰੇ ਤਾਂ ਘਰੇ ਘਰ ਦੇ ਕਹਿੰਦੇ ਸਾਈਕਲ ਵੇਚ ਦੇ ਤੂੰ, ਕਹਿੰਦੇ ਰੋਡ ਬਾਈਕ ਲੈ ਲੈ, ਮਹਿੰਗਾ, ਇਕੱਲਾ ਜਾਇਆ ਕਰ।
ਰੋਡ ਬਾਈਕ ਲੈ।
ਵੀ ਕਿਉਂ ਇਹਨਾਂ ਦੇ ਮਗਰ ਲੱਗਿਆ ਤੂੰ, ਹੌਲੀ ਨਾਲੇ ਆਪਣੀ ਸਪੀਡ ਖਰਾਬ ਕਰਨ ਲੱਗਿਆ।
ਹੋਰ
ਹਾਂ ਠੀਕ ਹੈ। ਫਿਰ ਇੱਕ ਹੋਰ ਇੱਕ ਹੋਰ ਵੀ ਗੱਲ ਹੈ, ਤੈਨੂੰ ਮੈਂ ਦੱਸਦਾ ਤਜਰਬਾ ਇੱਕ ਅਸੀਂ ਕਰਿਆ ਹੋਰ।
ਹਾਂ
ਹੁਣ ਜੇ ਤੁਸੀਂ ਕਿਤੇ ਮਾੜਾ ਮੋਟਾ ਕਮਲ ਨਾਲ ਚਲਾਉਣ ਵਾਗੇ ਸਾਈਕਲ, ਤੁਸੀਂ ਦੋ ਕੁ ਮਿੰਟ ਪਹਿਲਾਂ ਘਰੇ ਵਗ ਜਿਓ ਕਮਲ ਦੇ, ਕਮਲ ਬਾਅਦ ਚ ਆਵੇ ਦੇਖੀ ਵੀ ਭਰਜਾਈ ਵੀ ਹੈ ਵੀ ਉਹ ਤੇਜ਼ ਚਲਾਉਣਾ ਬੰਦਾ ਮਗਰ ਕਿਵੇਂ ਰਹਿ ਗਿਆ।
ਹਾਂ,
ਵੀ ਗੱਲ ਕੀ ਹੋ ਗਈ, ਮੈਂ ਤਾਂ ਖੁਰਾਕ ਬਹੁਤ ਚਾਰੀ ਆ ਉਹਨੂੰ, ਝੋਟੇ ਵਾਂਗ ਝੋਟੇ ਵਾਂਗ ਖੁਰਾਕ ਚਾਰੀ ਆ।
ਗੱਲ ਸਹੀ ਆ, ਫੀਲ ਕਰ ਲੈਣਾ ਹੈ।
ਵੀ ਮੈਂ ਤਾਂ ਘਰ ਲਟਾਤਾ, ਮੈਂ ਬਹੁਤ
ਹਾਂ ਹਾਂ, ਉਹਦੇ ਪਿੱਛੇ ਵੀ ਇਹ ਫੇਰ ਪਿੱਛੇ ਦਾ ਪਿੱਛੇ।
ਪੂਰੇ ਘਟਾਊ ਵੀਰੇ
ਹਾਂ, ਚਲਾਓ ਕੰਮ ਕਰ।
ਚਲੋ
ਚਲੋ ਜੀ ਚਲੋ ਕਰੋ,
ਜੱਟ ਜਾਣਾ ਮੋੜ।
ਤਾਂ
ਸਪੀਡ ਹਿਸਾਬ ਦੀ ਰੱਖਿਓ ਅੱਜ।
ਹਾਂ, ਅੱਜ ਬਹਿ
ਆ ਜਾਓ।
ਗਰਮੀ ਵੀ ਬਹੁਤ ਆ ਯਾਰ ਅੱਜ, ਉਹ ਗਰ ਗਰਮੀ ਬਹੁਤ ਆ ਇਸ ਵਾਰ।
ਹੁਣ ਸਾਰੀ ਗਰਮੀ ਸ਼ੁਰੂ ਹੋ ਗਈ ਭਾਈ।
ਐਂ ਲੱਗਦਾ ਵੀ ਨਿਆਣਿਆਂ ਨੂੰ ਜਿਹੜੀਆਂ ਛੁੱਟੀਆਂ ਹੋਈਆਂ ਨੇ ਸਹੀ ਹੋਈਆਂ ਨੇ। ਅੱਗੇ ਨਹੀਂ ਛੁੱਟੀਆਂ ਜਿਹੜੀਆਂ ਹੁੰਦੀਆਂ ਸੀ ਨਿਆਣਿਆਂ ਨੂੰ ਉਨੀ ਗਰਮੀ ਨਹੀਂ ਪੈਂਦੀ ਸੀ, ਜਾਂ ਸਕੂਲ ਲੱਗਦੇ ਸੀ ਜਦੇ ਗਰਮੀ ਪੈਣ ਲੱਗ ਜਾਂਦੀ ਸੀ।
ਹਰ ਵਾਰ ਵਧੀ ਜਾਣੀ ਆ, ਹਰ ਵਾਰ ਵਧੂਗੀ ਗਰਮੀ ਹੁਣ।
ਹੈਂ ਹਾਂ ਗਰਮੀ ਵਧਣੀ ਹੋਈ ਆ ਹੁਣ, ਦਰਖਤਾਂ ਦਾ ਵੈਰੀ ਹੋ ਗਏ ਆਪਾਂ। ਸ਼ਾਬਾਸ਼ ਬਾਈ ਮੁੰਡਿਓ, ਸਿੱਖ ਗਏ ਹੁਣ ਤੁਸੀਂ, ਸਾਰੇ ਗੁਰ ਸਿੱਖ ਗਏ ਹੁਣ ਤੁਸੀਂ।
ਸਿੱਖ ਗਏ।
ਹਾਂ ਵੈਰੀ ਗੁੱਡ।
ਇੱਕ ਅੱਧਾ ਗੁਰ ਤਾਂ ਰੱਖਿਆ ਵਾ।
ਹੈਂ ਇੱਕ ਤਾਂ ਵੀ ਰੱਖਿਆ ਵਾ ਹੁੰਦਾ। ਉਹ ਦੇਖੋ ਤੁਸੀਂ ਚਾਵਲ, ਤੁਸੀਂ ਚਲੋ ਜੀ ਫਿਰ ਅਸੀਂ ਆਉਂਦੇ ਆ।
ਦੇਖ ਕੇ ਹੋਰ ਭੱਜ ਕੈਮਰਾ ਦੇਖ ਕੇ।
ਚਲੋ ਜੀ ਚਲੋ, ਹੁਣ ਲੱਗ ਗਿਆ ਪਤਾ ਕੈਮਰੇ ਵੀ ਖਰਾਬੀ ਕੌਣ ਕਰਦਾ।
ਟਰੈਕਟਰ ਦਸ ਆ ਜਿਹੜਾ ਦਸ ਗੇਅਰ ਵਾਲਾ।
ਉਹ ਦੇਖੋ ਕੋਚ ਸਾਹਿਬ ਅੱਗੇ ਇਕੱਲੇ ਹੀ।
ਸ਼ਾਬਾਸ਼ ਮੁੰਡਿਆ ਸ਼ਾਬਾਸ਼, ਦੋ ਵਾਰੀਆਂ ਲਾਤੀਆਂ ਮੈਂ। ਓਕੇ ਆ ਕੰਮ, ਓਕੇ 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 ਕੰਮ ਐਨ ਜਮਾ।
ਇਹਦਾ ਹੌਲੀ ਚਲਾਏ ਨੇ ਜੀ।
ਚੈਨ ਵੀ ਸਹੀ ਆ ਉਰੇ ਕਮਲ ਦੀ। ਹਾਂ ਵੈਸੇ ਮੈਂ ਕਹਿੰਦਾ ਪਟਿਆਲੇ ਤੱਕ ਚੱਲੀ ਚੱਲ। ਲਓ ਜੀ ਮੁੰਡੇ ਬਖਸ਼ੀਵਾਲ ਟੱਪਿਆ ਏ, ਬਖਸ਼ੀਵਾਲ ਉਹ ਸਾਹਿਬ।
ਆ ਗਿਆ ਆ ਗਿਆ।
ਬਾਈ ਮੁੰਡੇ ਅੱਜ ਤੱਕ ਕਮਾਲ ਕਰਤੀ, ਸਪੀਡ ਬੰਨਤੀ ਤੇ ਜਮਾ ਓਕੇ।
ਆਈ ਅੱਜ ਮੈਂ।
ਅੱਜ ਤੈਨੂੰ ਸੌ ਨੰਬਰ ਦੇਣ ਵਾਲੇ ਬਣ ਗਏ।
ਆਟੋਗ੍ਰਾਫ ਆਟੋਗ੍ਰਾਫ
ਅੱਗੇ ਨਹੀਂ ਤੂੰ ਖਰਾਬ ਕਰਦਾ। ਹੋਰ ਖੜ ਜਾ, ਇਹਦੇ ਨਾਲ ਹੋਰ ਆ ਨਾ ਆ ਲਾਈਟ ਜੀ ਦੇ ਵਿੱਚ ਮੈਂ ਕਹਿੰਦਾ ਆਟੋਗ੍ਰਾਫ, ਮੈਂ ਆਪਣੀ ਨਾਲ ਤੇਰੇ ਨਾਲ ਫੋਟੋ ਕਰਦਾ ਫਿਰ ਫਿਰ ਫੇਮਸ ਬੰਦੇ ਨਾਲ।
Thank you.
ਤੇ ਹਨੇਰਾ ਜਿਹਾ ਆ ਗਿਆ, ਉਰੇ ਆਊ ਮੂੰਹ ਮੇਰਾ ਮਾੜਾ ਜਿਹਾ।
ਜੀ ਆ ਗਏ ਆਪਾਂ।
ਆ ਗਏ ਜੀ, ਆ ਗਏ, ਆ ਗਏ। ਚਲੋ ਚਲੋ ਵਾਰੀ ਵਾਰੀ।
ਆ ਜਾਓ ਵੀ ਅੱਗੇ ਅੱਗੇ।
ਓਹੋ ਉਲਟਵਾਸੀ ਕਰਤਾ
ਗਲਤ ਪਾਸੇ ਮਰਵਾਤਾ ਉਹਦਾ ਪਿੱਛੇ ਇੱਧਰੋਂ ਨਿਕਲ ਆਈ ਜੀ।
ਭਾਈ, ਮੈਂ ਸਾਰੇ ਇੱਧਰ ਨੂੰ ਆਏਗੇ ਉਹ। ਚਲੋ ਕੋਈ ਗੱਲ ਨਹੀਂ, ਤੁਹਾਡੇ ਨਾਲ ਸਪੈਸ਼ਲ ਮਾਰ ਦਿੰਦੇ ਆ ਕੈਮਰਾ।
ਬਸ ਫਿਰ ਠੀਕ ਹੈ, ਇਹ ਗੱਲ ਇਹ ਇਹ ਗੱਲ ਠੀਕ ਹੈ ਜੀ। ਨਾਲੇ ਨਾਲੇ ਲਾਈਟ ਪੈ ਗਈ ਵਿੱਚ।
ਆਹ ਲੈ ਵੀ ਮੁੰਡਿਓ ਕਰਾਂ, ਬਹੁਤ ਵਧੀਆ ਤੁਸੀਂ ਅੱਜ ਸੇਵਾ ਨਿਭਾਈ ਆ। ਹੁਣ ਮੈਂ ਚੱਲਦਾ, ਤੁਹਾਨੂੰ ਦੱਸਦਾ ਕਿੱਧਰ ਨੂੰ ਜਾਣਾ, ਠੀਕ ਆ ਨਾ?
ਹਾਂ।
ਅੱਛਾ ਅੱਛਾ, ਜੇਲ੍ਹ ਆ ਗਈ, ਜੇਲ੍ਹ ਆ ਗਈ, ਜੇਲ੍ਹ।
ਫਿਰ ਹੁਣ ਤੁਸੀਂ ਮੇਰੇ ਪਿੱਛੇ ਸਾਰੇ ਹੈ। ਹਾਂ ਤੁਹਾਨੂੰ ਕਿਹਾ ਸੀ ਨਾ ਵੀ ਜੇਲ੍ਹ ਕੋਲੋਂ ਮੈਨੂੰ ਅੱਗੇ ਕਰ ਦਿਓ। ਆ ਜਾਓ ਕਰਾਂ, ਆ ਜਾਓ ਫਿਰ ਹੁਣ। ਲਓ ਜੀ ਆ ਗਏ ਦੁੱਖ ਨਿਵਾਰਨ ਸਾਹਿਬ। ਖਾਸਾ ਦੂਰ ਦੀ ਜਾਊ।
ਮਹਾਰਾਜ ਸਤਿ ਸ਼੍ਰੀ ਅਕਾਲ ਜੀ। ਮੈਨੂੰ ਤਾਂ ਨਹੀਂ ਮਾਂ ਕਦੇ ਤੁਹਾਨੂੰ ਡਿਪੋਰਟੇ ਕਰ ਡਿਪੋਰਟੇ ਨਾ ਕਰ ਦੇਣ ਇਹ ਗਰੁੱਪ ਚੋਂ, ਕਿਉਂਕਿ ਪੀਆਰ ਵਾਸਤੇ ਕਹਿੰਦੇ ਵੀ ਮਹੀਨੇ 'ਚ ਇੱਕ ਅੱਧੀ ਰਾਈਡ ਜ਼ਰੂਰੀ ਹੈ ਨਾ।
ਸਤਿ ਸ਼੍ਰੀ ਅਕਾਲ ਨਹੀਂ ਨਹੀਂ, ਤਾਂ ਹੀ ਆ ਗਏ ਜੀ ਅੱਜ।
ਦੋ ਬੰਦੇ ਰਿਪੋਰਟ ਕਰਦੇ ਰਹਿਣੇ, ਦੋ ਬੰਦੇ ਪਹਿਲਾਂ ਹੀ।
ਕਾਕੇ ਬਾਈ ਠੀਕ ਹੈ?
ਮੈਂ ਪਿਛਲੀ ਵਾਰ ਗੈਰੀ ਨੇ ਸਾਡੇ ਪੈਰ ਨਹੀਂ ਲੱਗਣ ਦਿੱਤੇ, ਐਤਕੀ ਇਹਨਾਂ ਨੇ ਨਹੀਂ ਲੱਗਣ ਦਿੱਤੇ। ਕਿਉਂਕਿ ਐਤਕੀ ਜਿਹੜਾ ਹੁੰਦਾ ਸੀ ਇਹਨਾਂ ਕੋਲ ਰੋਡ ਬਾਈਕਾਂ ਦੀ ਵਰਦੀਆਂ ਬੋਰਾਂ ਦੀਆਂ ਪਾਈਆਂ ਸੀ, ਅਗਲੇ ਇਹਨਾਂ ਨੂੰ ਪੁੱਛਦਾ ਸੀ, ਸਾਨੂੰ ਤਾਂ ਐਂ
ਇਹ ਇਹਨਾਂ ਕਰਕੇ ਹੱਥ 'ਚ ਬੁਲਾਉਂਦਾ ਸੀ।
ਇਹਨਾਂ ਨੂੰ ਤਾਂ ਨਾਲੇ ਹੋਰ ਆ, ਇਹਨਾਂ ਨੂੰ ਬੰਦਿਆਂ ਨੇ ਕਈ ਨੇ ਪੁੱਛਿਆ, ਕਹਿੰਦੇ ਵੀਰੇ ਤੁਹਾਡਾ YouTube channel ਨਹੀਂ।
ਹਾਂ, ਅੱਛਾ, ਸਹੀ ਗੱਲ ਆ।
ਜੇ ਗੈਰੀ ਨਾਲ ਹੁੰਦਾ ਨਾ, ਗੈਰੀ ਨੇ ਪੱਕਾ ਆਪਣਾ ਇੰਸਟਾਗ੍ਰਾਮ ਦਾ ਦੇ ਦੇਣਾ ਸੀਗਾ। ਅਸੀਂ ਸ਼ਿਮਲੇ ਖੜੇ ਜੀ, ਉਹ ਮੈਨੂੰ ਲੱਗਦਾ ਘੱਟੋ ਘੱਟ ਵੀਹ ਪੱਚੀ ਸਬਸਕ੍ਰਾਈਬਰ ਤਾਂ ਉੱਥੇ ਹੀ ਕਰ ਲਏ ਸੀ ਉਹਨਾਂ ਨੇ।
ਵੀਡੀਓ ਚੱਲ।
ਹਾਂ ਗੱਲ ਸਹੀ ਆ।
ਮਿੰਟ ਜਾ ਕੇ ਅਗਲਾ ਪੁੱਛ ਲੇ, ਇਹ ਮਾੜਾ ਜਿਹਾ ਨਾ ਸਾਈਕਲ ਨਾਲ ਫੋਟੋ ਜੀ ਕਰਾ ਰਹੇ ਸੀ ਅਸੀਂ, ਮਿੰਟ ਜਾ ਕੇ ਅਗਲਾ ਪੁੱਛ ਲੇ, ਨਹੀਂ ਤੁਹਾਡੇ YouTube ਹੈਗਾ? ਨਹੀਂ ਜੀ, ਇੰਸਟਾਗ੍ਰਾਮ ਤੇ ਹੈਗੇ ਆ, ਰੀਲ ਪਾਈ ਆ।
ਉਹ ਤਾਂ ਉਹ ਡਾਇਲੌਗ ਯਾਦ ਆਉਂਦਾ, ਉਹ ਭਜਾ ਜਿਸ ਤਰ੍ਹਾਂ ਪਿੱਛੇ ਉਹ ਪੈਂਚਰ ਹੋਇਆ ਸਾਈਕਲ, ਉਹ ਭਜਾਈ ਹੋਰੇ।
ਉਹ ਸਭ ਲੈਣੀ ਆ ਹੋਰ ਚਾਹ? ਉਹ ਸਭ ਚਾਹ ਹੋਰ
ਪਰਮਿੰਦਰ ਕਹਿੰਦਾ ਹਾਂ ਕੀ ਬਣਿਆ, ਕਾਹਦਾ ਹੀ? ਕਹਿੰਦਾ ਮੈਂ ਨਾ ਮੇਰੇ ਚਾਲੀ ਕਿਲੋਮੀਟਰ ਪੂਰੇ ਕਰ ਰਿਹਾ।
ਸਾਨੂੰ ਅੱਜ ਪਤਾ ਸਾਈਕਲ ਦੀ ਚੈਨ ਟੁੱਟ ਗਈ ਵੀ ਚੈਨ ਦੇਖਦਾ ਫਿਰਦਾ।
ਲਵੀ ਮੇਰੇ ਲਵੀ ਮੇਰਾ ਮੇਰੇ ਨਾਲ ਉਹਦੇ ਕਈ ਗੱਲਾਂ ਯਾਦ ਰਹਿ ਗਈਆਂ। ਦੇਖ ਉਹਨੇ ਉਰੋਂ ਤੋਂ ਜਾਣੀ ਸਾਡਾ ਟੂਰ ਖਰਾਬ ਕਰਤਾ ਉਰੋਂ ਤੋਂ। ਜਦੋਂ ਐਤਕੀ ਧਰਮਪੁਰ ਅਸੀਂ ਗਏ ਤੇ ਗਏ ਨੱਚਦੀ ਗਏ ਐਤਕੀ ਪਰ ਪਰਵਾਣੂ ਖੜੇ ਹੁੰਦੇ ਆ ਧਰਮਪੁਰ।
ਹੂੰ
ਉਹਨੇ ਸਾਨੂੰ।
ਲਓ ਜੀ ਚੱਲ ਪਏ। ਅੱਜ ਸਾਡਾ ਬੰਦਾ ਕਾਕਾ ਸਿੰਘ ਫੱਟੜ ਹੋ ਗਿਆ ਆ ਵਿਚਾਰੀ ਟੀ-ਸ਼ਰਟ ਵੀ ਲਿਬੜੀ ਵੀ ਆ ਪਿੱਛੋਂ, ਗੋਡੇ ਤੇ ਵੀ ਸੱਟ ਲੱਗੀ।
ਉੱਠ ਗਿਆ ਬੰਦਾ ਇਸ ਤਾਂ।
ਅੱਜ ਬੰਦਾ ਫੱਟੜ ਹੋ ਗਿਆ। ਮੈਨੂੰ ਤਾਂ ਐ ਟੈਨਸ਼ਨ ਆ ਵੀ ਕੱਲ ਨੂੰ ਤਾਂ ਚੱਲ ਛੁੱਟੀ ਆ, ਵੀ ਪਰਸੋਂ ਨੂੰ ਪੈਨ ਕਿਵੇਂ ਚਲਾਊ ਬੈਂਕ 'ਚ।
ਹੁਣ ਤਾਂ ਗੋਡਾ ਜਾਮ ਹੋ ਗਿਆ ਹੀ ਜਾਮ।
ਹੈਂ ਨਾ ਨਾ ਮੈਂ ਅਰਦਾਸ ਕਰਿਆ ਆਪਣੇ ਗਰੁੱਪ ਦੀ ਤੰਦਰੁਸਤੀ ਵਾਸਤੇ।
ਅੱਗੇ ਬੜਹਲ ਆਉਂਦਾ ਜੀ ਨਾਲ ਜਗ੍ਹਾ।
ਕਹਿੰਦੇ ਕਾਕੇ ਦੇ ਸੱਟ ਲੱਗੀ ਪਰ ਜਾਂਦਾ ਸਾਰਿਆਂ ਨੂੰ ਮੂਹਰੇ ਅੱਜ।
ਬਣਿਆ ਹੋਇਆ ਜੀ ਉਹ ਬਹੁਤ ਟੌਪ ਦਾ।
ਦੇਖ ਕੇ ਜੀ ਅੱਜ ਕੋਚ ਸਾਹਿਬ ਤੇ ਫੋਕਸ ਕਰ ਦਈਏ। ਇਹ ਕਹਿੰਦਾ ਮੇਰੀ ਵੀਡੀਓ ਨਹੀਂ ਤੂੰ ਬਣਾਉਂਦਾ।
ਬੜਹਲ ਦੇ ਨਾਲ ਹੀ ਉਹ ਹੈ ਜੀ। ਅੱਗੇ ਕਿਲੋਮੀਟਰ ਜਾਓਗੇ ਕਿੰਨੌਰ ਸ਼ੁਰੂ ਹੋ ਜਾਂਦਾ, ਸ਼ਿਮਲਾ ਕੰਢੇ ਤੱਕ ਹੀ ਹੈ ਨਾ, ਬੜਹਲ ਤੱਕ ਹੀ ਹੈ।
ਆ ਜਾਓ ਆ ਜਾਓ ਆ ਜਾਓ।
ਮੈਂ ਕਿਹਾ ਫੋਨ ਚੱਕ ਕੇ ਤੇ ਕਰ ਅੱਜ।
ਹੈਂ, ਦੇਖ ਕੇ ਮਾੜਾ ਜਿਹਾ ਮੇਰਾ ਵੀ ਮੇਰੇ ਤੇ ਗੌਰ ਰੱਖਿਆ ਕਰੋ।
ਦਿਖਾਇਆ, ਕਹਿੰਦੇ ਜੀ ਰੇਟ ਤਾਂ ਬਹੁਤ ਨੇ ਵੀ ਚਲੋ ਸਾਡੇ ਕੋਲ ਵੀ ਖਾਲੀ ਪਏ ਨੇ, ਹੋਟਲ ਨਵਾਂ ਬਣਿਆ। ਮੈਂ ਕਿਹਾ ਜੀ ਤੁਹਾਨੂੰ
ਮੈਂ ਤੇਰੀ ਰੈਫਰੈਂਸ ਤੇ ਬੰਦਾ ਪੱਚੀ ਸੌ ਲੈ
ਇਹ ਭਾਈ ਸਾਡਾ ਬੱਬਰ ਸ਼ੇਰ ਹੈ, ਬੱਬਰ ਸ਼ੇਰ। ਸੱਟ ਖਾ ਕੇ ਵੀ ਜਾਂਦਾ ਦੱਬੀ ਸਾਈਕਲ।
ਜ਼ਖਮੀ ਸ਼ੇਰ।
ਹੈਂ, ਉਹ ਜਿਹੜਾ ਕਹਿੰਦਾ ਨਾ ਪਠਾਨ ਜਿੰਦਾ ਹੈ, ਹਾਂ, ਪਠਾਨ ਪਠਾਨ ਜਿੰਦਾ ਹੈ।
ਹੁੰਦਾ ਹੈ। ਅੱਜ ਪਤਾ ਲੱਗਿਆ ਡਾਇਲੌਗ ਕਿਉਂ ਮਾਰਾ ਸੀ।
ਹਾਂ ਵੀ ਪਠਾਨ ਜਿੰਦਾ ਹੈ।
ਕਾਫੀ ਪ੍ਰਸਿੱਧ ਹੈ ਜੀ ਉਹ ਕਿੰਨੌਰ ਵੈਲੀ ਦੀ।
ਕਹਿੰਦਾ ਕੋਈ ਠੋਕੀ ਮਾਰੀ ਗਿਆ ਮੈਂ।
ਹੋਰ
ਉਹ ਅੱਗੇ ਨਾਲ ਹੀ ਹੈ ਇੱਕ ਕਿਲੋਮੀਟਰ।
ਆ ਤਾਂ ਪੂਰਾ ਬਲੌਗ ਬਣ ਗਿਆ ਜੀ ਇਹਦਾ।
ਹੋਰ ਅੱਜ ਪੂਰਾ ਹਣ ਅੱਜ ਤਾਂ ਸਪੀਡ ਬਹੁਤ ਵਧੀਆ ਚੱਲ ਰਹੀ ਹੈ।
ਸਪੀਡ ਚਲਾਉਣੀ ਆਪਾਂ ਨੇ ਜੀ, ਸਪੀਡ ਚਲਾਉਣੀ ਹੈਗੀ।
ਹਾਂ ਹਾਂ
ਇਹ ਰੋਡ ਤੇ ਭਰਿਆ ਹੋਇਆ, ਠੀਕ ਹੈ।
ਇਸ ਇਸ
ਸਾਡਾ ਮਨ ਸਾਡਾ ਮਨ ਐਂ ਕਰਦਾ ਵੀ ਕੋਈ ਮਾਰ ਕੇ ਭੱਜੇ।
ਐ ਪਾਲ ਕਮਲ ਕਮਲ ਪਾਲ ਕਹਿੰਦਾ ਕਹਿੰਦਾ ਜੇ ਇਸ ਸਪੀਡ ਤੇ ਜਾਣਾ ਮੈਂ ਗੁਰਪ੍ਰੀਤ ਨੂੰ ਕਹਿੰਦਾ ਮੋੜ ਮਾੜਾ ਜਿਹਾ ਤੋਰ ਤਾਂ ਲੋ ਕਹਿੰਦਾ।
ਮੇਰੇ ਮੱਥੇ ਵੀ ਆ ਕੇ ਮੈਂ ਕਰਾਉਣਾ ਉਹਨਾਂ ਲਾ ਕੇ।
ਅੱਜ ਤਾਂ ਕੋਚ ਸਾਹਿਬ ਗੁਰਪ੍ਰੀਤ ਦਾ ਮੋਹ ਬਹੁਤ ਕਰ ਰਹੇ ਨੇ, ਜਿਵੇਂ ਖਾਸਾ ਚਿਰ ਬਾਅਦ ਮਿਲਿਆ ਹੈ ਹੈਨਾ, ਵੀ ਖਿਆਲ ਹੀ ਨਹੀਂ ਛੱਡ ਰਹੇ।
ਹਾਂ, ਹੋਰ ਮੈਨੂੰ ਤਾਂ ਲੱਗਦਾ ਗਿਰਨਾ ਜਾਣਾ ਕਿਤੇ, ਚੁੰਮ ਸਾਈਕਲ ਦੀ ਚੁੰਮੀ ਦਵਾ ਕੇ ਗਿਰਨਾ ਜਾਣਾ।
ਆਹ ਦੇਖੋ ਜਾਂਦੇ ਤੀਵੀਂ ਦੱਬੀ।
ਪਾ ਦੂਗੇ
ਉਤਰ ਗਈ।
ਨਾ ਮੈਂ, ਤੁਸੀਂ ਮੇਰੇ ਪਿੱਛੇ ਨਾ ਨਾ ਲਾਓ।
ਕੀ ਗੱਲ ਹੋ ਗਈ?
ਕੁਛ ਨਹੀਂ, ਆਉਂਦੇ ਨਹੀਂ ਪਿੱਛੇ।
ਆ ਕੱਲਾ ਹੀ ਦੱਬੀ ਜਾਣਾ
ਇਹਦੇ ਤਾਂ ਆ ਰਹੇ ਨੇ ਸਾਰੀ।
ਕਾਹ ਦਾ ਨਾ ਪਿੱਛੇ ਹੀ ਰੇ।
ਆ ਗਿਆ।
ਆ ਗਿਆ, ਆ ਗਿਆ, ਆ ਗਿਆ।
ਉਹਨਾਂ ਦਾ ਤੈਨੂੰ ਫੋਨ ਚੱਕਣ ਦੀ ਲੋੜ ਨਹੀਂ, ਜਿਵੇਂ ਫਰੈਂਕ ਨਾਲ
ਉਹ ਪ੍ਰੋਫੈਸਰ ਵਾਲੀ ਦੁਬਾਰਾ ਸੁਣਾਈ, ਉਹ ਪਹਿਲਾਂ ਰਿਕਾਰਡ ਨਹੀਂ ਹੋਈ, ਉਹ ਗਲਤ ਹੋ ਗਿਆ ਕੰਮ।
ਕਹਿੰਦਾ ਇੱਕ ਪ੍ਰੋਫੈਸਰ ਸੀਗਾ, ਕਹਿੰਦਾ ਹੈਗਾ ਦੀ ਸਣਕੀ, ਕਹਿੰਦਾ ਉਹਦੇ ਮਗਰ ਕੁੱਤਾ ਭੱਜ ਲਿਆ ਕਰੇ ਕਾਰ ਦੇ ਪਿੱਛੇ।
ਅਹ
ਕਹਿੰਦਾ ਇੱਕ ਦਿਨ ਗੰਨ ਲੈ ਗਿਆ, ਲੈ ਕੇ ਕਹਿੰਦਾ ਗੋਲੀ ਮਾਰ ਕੇ ਉੱਤਰ ਕੇ ਕਹਿੰਦਾ ਛਾਤੀ ਦੇ ਪੈਰ ਧਰ ਕੇ ਕਹਿੰਦਾ ਹੁਣ ਇਹਨੂੰ ਸਮਝ ਆ ਜੂ। ਦੂਆ ਕਿੱਦਾਂ ਦਾ, ਕਹਿੰਦਾ ਇੱਕ ਦਿਨ ਸ਼ਾਮ ਨੂੰ ਸਾਰਾ ਟੱਬਰ ਕਹਿੰਦੇ ਭਾਈ ਡਿਨਰ ਕਰਨ ਵਾਸਤੇ ਬੈਠੇ, ਕਹਿੰਦੇ ਬੁਰਕੀ ਤੋੜ ਕੇ ਪਾਉਣ ਲੱਗੇ, ਕਹਿੰਦਾ ਰੁਕ ਜਾਓ ਰੁਕ ਜਾਓ, ਕਹਿੰਦਾ ਰੋਟੀ ਜ਼ਹਿਰ ਆ, ਕਹਿੰਦਾ ਤੈਨੂੰ ਕੀ ਪਤਾ, ਕਹਿੰਦਾ ਮੈਂ ਹੀ ਕਹਿੰਦਾ ਮੈਂ ਹੀ ਕਹਿੰਦਾ ਮੈਂ ਹੀ ਪਾਈ ਆ।
ਅਹ ਉਹ ਦੇਖ, ਦੇਖਿਓ ਦੇ।
ਆਹ ਫੇਰ ਹੀ ਆ ਜਾ ਨਹੀਂ ਇਹ
ਪਰਲੇ ਪਾਸੇ ਨੂੰ ਲੈ ਕੇ ਜਾਈ ਜਾਂਦੇ।
ਅੱਜ ਐਤਵਾਰ ਅੱਜ ਐਤਵਾਰ ਨੂੰ ਥੈਲੀ ਭਰ ਕੇ ਆਏ ਆ।
ਤੇ ਤਾਂ ਵੱਜ ਗਿਆ, ਮੱਥਾ ਟੇਕ ਕੇ ਆਏ ਗੁਰਦੁਆਰੇ, ਅਰਦਾਸ ਕਰਕੇ ਆਏ, ਨਹੀਂ ਤੇ ਵੀ ਕਿੱਧਰ
ਆ ਇਹਦਾ ਦੇਖ ਕਰਾਈ ਸੀ, ਉਹਦਾ ਕਰਕੇ ਬਚਾਅ ਰਹਿ ਗਿਆ ਕੰਮ।
ਦੇਖਦਾ ਬਚਾਓ ਰਹਿ ਗਿਆ ਜੀ, ਅਰਦਾਸ ਕਰਾਈ ਦੀ ਅਜੇ।
ਗੱਲ ਸਹੀ ਆ।
ਮੈਂ ਤਾਂ ਪਾਲ ਨੇ ਹਾਕ ਮਾਰੀ ਵੀ ਦੇਖ ਕਰਾ ਕੇ ਜਾ ਕੇ ਜੀ।
ਹੋਰ
ਠੀਕ ਹੈ,
ਪਾਰ ਕਹਿੰਦਾ ਅਰਦਾਸ ਕਰੀ ਤੰਦਰੁਸਤੀ ਦੀ ਸਾਰੇ ਗਰੁੱਪ ਦੀ।
ਕਹਿੰਦੇ ਐ ਤਾਂ ਨਹੀਂ ਕਰਿਆ ਵੀ ਸੱਚੇ ਪਾਤਸ਼ਾਹ ਜੋੜਾ ਪੂਰਾ ਕਰ ਦੇ।
ਸਾਰੇ ਟੱਬਰ ਸਾਈਕਲ ਦਵਾ
ਪਾਲ ਤਾਂ ਮੈਂ ਕਿਹਾ ਅੱਜ ਐਂ ਬੈਠਾ ਜਿਵੇਂ ਇੱਕ ਬੁੜਾ ਜਿਹਾ ਆਪਾਂ ਖੂੰਜੇ ਲਾ ਕੇ ਨਹੀਂ ਬਿਠਾ ਦਿੰਦੇ ਵੀ ਉਹ ਸੁਣੀ ਜਾਂਦਾ ਹੁੰਦਾ।
ਮੈਂ ਤਾਂ ਸੁਣ ਹੀ ਰਿਹਾ, ਬੋਲ ਕੁਛ ਨਹੀਂ ਰਿਹਾ।
ਆ ਆ ਦੇਖੋ, ਆ ਲੱਗੀ ਸੱਟ, ਉਹ ਖੜਾ ਸਾਈਕਲ।
ਨਹੀਂ ਤਾਂ ਵਧੀਆ ਜੀ, ਉਹਦੇ ਨਾਲ ਗੱਲ ਕਰ ਲਿਓ ਸਿਮਰਨ ਨਾਲ। ਉਹ ਵੀ ਸਿਮਰਨ ਵੀ ਲੈਣ ਦਾ ਇੱਛਕ ਹੈਗਾ ਜੀ।
ਆਹ ਖੜਾ ਜਿਹਨੇ ਸਿੱਟਿਆ।
ਹਾਂ ਜੀ, ਉਹਦੀ ਵੀ ਸਲਾਹ ਹੈਗੀ ਸੀਗੀ ਜੀ ਸਿਮਰਨ ਦੀ।
ਹਾਂ, ਆ ਸੱਟ ਉਹ ਸਾਈਕਲ ਨੂੰ ਬਚਾਉਣ ਵਾਸਤੇ ਲਵਾਈ ਆਪਾਂ ਨੇ।
ਆ ਨਾ ਗੱਲ ਤਾਂ ਸਹੀ ਆ।
ਜਿਵੇਂ ਜੈਸਰ ਨੇ ਕਿਹਾ ਨਹੀਂ ਸੀ ਵੀ ਬੋਤਲ ਵੱਜ ਜਾਵੇ, ਸੱਟ ਲਾ ਜਾਵੇ, ਖੂਨ ਹੋਵੇ ਦਾਰੂ ਨਾ ਹੋਵੇ, ਉਹ ਕੰਮ ਆ ਵੀ ਉਹਤੇ ਫੈਟ ਨਾ ਪਵੇ, ਸੱਟ ਲਾ ਜਾਵੇ, ਸੱਟ ਲੱਗ ਗਈ ਉਹ ਬਚ ਗਿਆ।
ਹਾਂ ਹਾਂ, ਬਸ ਬਸ ਬਸ। ਹਾਂ ਨਾ ਗੱਲ ਤਾਂ ਸਹੀ ਆ। ਮੈਂ ਜਾਂ ਹੈਂਡਲ ਜਾਂ ਪਿੰਗੋਗਾ, ਮੈਨੂੰ ਤਾਂ ਐ ਨਹੀਂ ਮੰਨ ਲਾ ਵੀ ਹੈਂਡਲ ਮੈਨੂੰ ਤੇਰੀ ਸੱਟ ਦਾ ਇੰਨਾ ਦੁੱਖ ਨਹੀਂ ਹੋਇਆ ਜਿੰਨਾ ਹੈਂਡਲ ਦਾ ਦੁੱਖ ਹੋਣਾ ਸੀ।
ਕੰਮ ਕਰਤਾ ਕੰਮ ਹੈ।
ਹਾਂ,
ਮੈਂ ਕਿਹਾ ਹੈਂਡਲ ਵਿੰਗਾ, ਕਹਿੰਦਾ ਨਹੀਂ ਘੁੰਮਦਾ ਇਹ ਤਾਂ, ਮੈਂ ਫਿਰ ਤਾਂ ਠੀਕ ਆ।
ਹਾਂ,
ਲਓ ਜੀ ਗੁਰਪ੍ਰੀਤ ਤੁਹਾਡਾ ਧੰਨਵਾਦ, ਤੁਸੀਂ ਸਾਨੂੰ ਉਰੇ ਤੱਕ ਹੌਲੀ ਸਪੀਡ ਤੇ ਲਿਆਏ।
ਲਾਹੌਰ ਤੱਕ ਪਹੁੰਚਾਇਆ ਹੈ।
ਲੈ ਲੈ
ਹੁਣ ਅਗਲੇ ਗੇੜੇ ਫਿਰ ਲੈ ਲਿਓ, ਅਗਲੇ ਗੇੜੇ ਤੱਕ ਇਹ।
ਹੂੰ
ਨਹੀਂ ਤਾਂ ਸਲਾਹਾਂ ਤਾਂ ਮੇਰੇ ਤਿੰਨ ਚਾਰ ਮਹੀਨੇ ਦੇ ਬਣਦੀ ਆ।
ਨਹੀਂ ਵਧੀਆ ਚੀਜ਼ ਹੈ
ਉਹ ਐ ਜਦੋਂ ਘਰੇ ਦੋ ਖੜੇ ਦੇਖ ਲਈਦੇ ਨੇ, ਫਿਰ ਐ ਹੁੰਦਾ ਵੀ ਯਾਰ ਕਿਹੜਾ ਹੋਰ।
ਵੀ ਗੱਲ ਗੱਲ ਜੁੱਤੇ ਮਾਰਨ ਚਲਾਉਂਦੇ ਹੈ ਨਹੀਂ ਹੈਗੇ, ਕੋਲ ਨਾਲੇ ਲੈ ਕੇ ਉਰੇ।
ਯਾਰ ਤੂੰ ਟਰੱਕ ਵੇਚ ਦੇ, ਸੁਣ ਲੈ, ਪੰਦਰਾਂ ਟਰੱਕ ਟਰੱਕ ਸੌ ਨਿਕਲ ਜਾਊਗਾ, ਇੰਨੇ ਪੈਸੇ ਲਾ ਕੇ ਫਿਰ ਉਹਦੇ ਮਿਲਦੇ ਨਹੀਂ, ਮੈਕਸਿਮਮ ਚਾਲੀ ਹਜ਼ਾਰ ਨੂੰ।
ਘਾਟਾ ਪਊਗਾ।
ਅੱਛਾ, ਉਹਨਾਂ ਕੋਲ ਲਾਲ ਜਿਹਾ ਖੜਾ।
ਹਾਂ, ਲਾਰਜ।
ਲਾਰਜ ਵੀਹ ਹਜ਼ਾਰ ਦਾ ਹੋ ਗਿਆ।
ਪਟਿਆਲੇ ਤਾਂ ਕਈ ਖੜੇ ਸੀਗੇ।
ਮੁਰਗੀ ਕੁੱਟ ਲਈ ਜਾਂਦੇ ਵੀਹ ਹਜ਼ਾਰ ਤੇ ਖਾ ਕੇ।
ਬਣ ਰਹੀ ਵੀਡੀਓ
ਐਨ ਪੂਰੀ।
ਇੱਥੇ ਮਿਲ ਜਾਣਗੇ ਕਿ ਇੱਥੋਂ ਮੈਂ ਪਟਿਆਲੇ ਦੇ
ਵੈਲਗੋ ਦੇ ਪੈਡਲ ਵੀਰੇ ਪੰਜ ਸੌ ਤੋਂ ਮਿਲਣਗੇ। ਪਟਿਆਲੇ ਪਤਾ ਕਰ ਲਿਓ, ਪੈਡਲ ਉਹ ਸਾਈਜ਼ ਲਿਓ ਤੇ ਉਹੀ ਪਲਾਸਟਿਕ ਦੇ ਲਿਓ।
ਕੀ ਸਾਈਜ਼?
ਬੰਦਾ ਸਿੱਟ, ਬੰਦਾ ਸਿੱਟ ਕੇ।
ਮੀਡੀਅਮ।
ਅੱਜ ਪਤਾ ਲੱਗਦਾ
ਆਹ
ਨਹੀਂ, ਐ ਨਹੀਂ ਹੁੰਦਾ, ਉਹ ਹੱਥਾਂ ਵਾਲੇ ਸਾਈਜ਼ ਲਿਓ।
ਵੀ ਆਹ ਹੈਂਡਲ ਗੋਡੇ ਤੇ ਲੱਗਦਾ, ਅੱਜ ਪਤਾ ਲੱਗਿਆ ਮੈਨੂੰ।
ਹਾਂ, ਅੱਛਾ, ਨਹੀਂ ਤਜਰਬਾ ਹੋ ਗਿਆ ਹੁਣ।
ਆਹ ਸੇਮ। ਇਹਦਾ ਪੈਡਲ ਕੋਈ ਬਹੁਤਾ ਬ੍ਰਾਂਡ ਪਾਉਣ ਦੀ ਲੋੜ ਨਹੀਂ,
ਹਾਂ, ਨਹੀਂ ਵੀ ਐ ਗੋਡੇ ਤੇ ਵੀ ਲੱਗਦਾ ਇਹ ਸੱਟ ਕਰਕੇ ਹੈ।
ਇਹ ਇੱਧਰ ਹੀ ਤਾਂ ਲੱਗਦਾ।
ਪੈਡਲ ਨਹੀਂ ਇਹਦਾ ਬਹੁਤ ਘਟੀਆ ਪੈਡਲ ਹੈ।
ਆ ਆਹ ਸੱਟਾਂ ਲੱਗੀਆਂ ਅੱਜ, ਮੁੰਡਾ ਫੱਟੜ ਹੋ ਗਿਆ।
ਮੈਂ ਤਾਂ ਤੁਹਾਨੂੰ ਕਿਹਾ ਨਹੀਂ, ਮੈਂ ਕਿਹਾ ਚੱਲ ਚੱਲ ਲਿਆ, ਉਹਦਾ ਪੈਡਲ
ਪਰਲੀ ਸਾਈਡ
ਉਹ ਚਲੋ ਯਾਰ, ਮੱਖੀਆਂ ਬੈਠਦੀਆਂ ਨੇ ਤੇ।
ਘਟੀਆ
ਹਾਂ, ਮੱਖੀਆਂ ਬੈਠਦੀਆਂ ਤਾਂ ਹੀ ਤਾਂ ਭਜਾ
ਹੈਲੋ,
ਚਲੋ ਚਲੋ, ਪਾਓ ਲਾ
ਕੇ ਆਏ ਅਸੀਂ।
ਉਹ ਚਲੋ ਚਲੋ ਕਰਾਂ,
ਹਾਂ, ਵੜਦੇ ਨੇ ਇਹ।
ਮੱਖੀਆਂ ਮੱਖੀਆਂ ਬੈਠ।
ਮੱਖੀਆਂ ਬੈਠਦੀਆਂ ਨੇ ਗੋਡੇ ਤੇ।
ਮੈਂ ਠੀਕ ਹੈ, ਦਸ ਜਿਹੜਾ ਹਜ਼ਾਰ ਪੰਦਰਾਂ ਸੌ ਲਾਉਣਾ ਦੇਖ ਕੇ ਲਾ ਦਿੰਦੇ।
ਮੈਂ ਦੇਖਦਾ ਜਾ ਕੇ, ਜੇ ਮੇਰੇ ਕੋਲ ਪੈਸੇ ਲੈ ਟੈਂਪਰੇਰੀ ਪਾ ਲਿਓ।
ਖੜਖੜੇ ਬਹੁਤ ਭੈੜੇ ਨੇ, ਖੜ ਖੜ ਕਰੀ ਜਾਂਦੇ ਨੇ।
ਵੈਲਗੋ ਦੇ ਪਾਏ ਵੀ ਪੈਡਲ ਉਹਨਾਂ
ਚਲੋ।
ਬਿਲਕੁਲ ਮਾੜਾ ਜਿਹਾ ਉਹ ਮੈਸੇਜ ਤੇ ਉਹ ਲਿਖ ਕੇ ਭੇਜੋ, ਮੈਂ ਕੰਪਨੀ ਭੁੱਲ ਜਾਣਾ ਜੀ।
ਹਾਂ, ਪੰਜ ਸੌ ਦੇ। ਹਾਂ, ਭੇਜ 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 ਦੇਣਾ, ਭੇਜ ਦੇਣਾ, ਪਤਾ ਕਰ ਲਿਓ।
ਮੈਂ ਮੈਂ ਤ੍ਰਿਪੜੀ ਚੋਂ ਪਤਾ ਕਰਕੇ ਆਉਣਾ ਜੀ ਅੱਜ।
ਪੰਜ ਪੰਜ ਸੌ ਦੇ ਮਿਲ ਜਾਣਗੇ।
ਉਹ ਤਾਂ ਜੀ ਮੈਨੂੰ ਉਹ ਕਹਿ ਰਹੇ ਆ ਤੇਰਾਂ ਸੌ ਖਣੀ ਚੌਦਾਂ ਸੌ ਸੈੱਟ ਕਹਿ ਰਹੇ ਆ।
ਉਹ ਜਿਵੇਂ ਨਹੀਂ ਨਹੀਂ ਹੋਰ ਆ,
ਨਹੀਂ ਨਹੀਂ, ਫਾਇਰਫੌਕਸ ਵਾਲਾ।
ਕੌਣ ਵੀਰੇ? ਉਹ ਤਾਂ ਮੈਂ ਤੈਨੂੰ ਕਹਿ ਦੱਸਿਆ ਹੀ ਆ ਫਿਰ।
ਮੈਂ ਤੁਹਾਨੂੰ ਦੱਸਦਾ, ਜਿਵੇਂ ਪਲੰਬਰ ਕਈ ਵਾਰ ਘਰੋਂ ਸਮਾਨ ਦੱਸ ਕੇ ਭੇਜਦਾ ਵੀ ਆਹ ਸਮਾਨ ਲਿਆਓ, ਉਹ ਆ ਕੇ ਅਗਲਾ ਫੇਰ ਛੱਡ ਕਹਿੰਦਾ ਗੱਲ ਕਰਿਓ ਜੀ, ਇੱਕ ਨੇ ਜਾ ਕੇ ਤੁਸੀਂ ਦੁਕਾਨਦਾਰ ਨਾਲ ਗੱਲ ਕਰਾਓ, ਗੱਲ ਕਰਿਓ ਜੀ ਬਸ।
ਆ ਦੇਖੀ, ਕਰਿਓ ਗੱਲ ਮਾੜੀ ਜੀ।
ਉਹ ਉਹ ਸਾਈਜ਼ 'ਚ ਪਲਾਸਟਿਕ ਦੇ ਪੈਡਲ ਤਿੰਨ ਕੁ ਸੌ ਦੇ ਬਹੁਤ ਵਧੀਆ ਮਿਲ ਜਾਣਗੇ, ਬਹੁਤ ਜ਼ਿਆਦਾ ਵਧੀਆ। ਠੀਕ ਹੈ, ਜੇ ਵੈਲਗੋ ਨਾ ਮਿਲੇ, ਵੈਲਗੋ ਦਾ ਬ੍ਰਾਂਡ ਆ, ਫਾਇਰਫੌਕਸ ਦਾ ਬ੍ਰਾਂਡ ਆ, ਜੇ ਵੈਲਗੋ ਦੇ ਨਾ ਮਿਲੇ ਤਾਂ ਤਿੰਨ ਕੁ ਸੌ ਦੇ ਜਿਹੜੇ ਨਾਰਮਲ ਪੈਡਲ ਮਿਲਣਗੇ ਉਹ ਸਾਈਜ਼ 'ਚ, ਛੋਟੇ ਜਾਂਦੇ ਉਹ ਸਾਈਜ਼ 'ਚ ਉਹ ਪਾ ਲਿਆ ਤੁਸੀਂ।
ਚਲੋ
ਕੁਝ ਨਹੀਂ ਕਹਿੰਦੇ ਯਾਰ।
ਚਲੋ ਓਕੇ, ਚੰਗਾ ਜੀ, ਸਤਿ
ਬਸ ਠੀਕ ਹੈ, ਚਲੋ।
ਨਹੀਂ, ਮੈਂ ਪਤਾ ਕਰ ਦੂੰ, ਕੋਈ ਨਹੀਂ, ਹਨਾ।
ਸ੍ਰੀ ਅਕਾਲ ਜੀ।
ਚਲੋ ਚੰਗਾ ਜੀ।
ਜਾਂ ਫਿਰ ਬੂਟਾਂ ਦੇ ਹੇਠਾਂ ਪੱਤੀ ਲਵਾ ਲਓ, ਬੂਟਾਂ ਹੇਠਾਂ ਪੱਤੀ ਲਵਾ ਲਓ।
ਹਾਂ, ਚਲੋ ਚੰਗਾ ਜੀ, ਮਿਲਦੇ ਆ ਜੀ ਫਿਰ।
ਓਕੇ ਜੀ, ਓਕੇ ਓਕੇ ਓਕੇ। ਚਲੋ ਜੀ ਮੁੰਡਿਓ, ਅੱਜ ਤਾਂ ਬਹੁਤ ਲੇਟ ਹੋ ਗਏ। ਚਲੋ ਵੀ ਚਲੋ, ਮਾੜਾ ਜਿਹਾ ਖਿੱਚ ਕੇ ਚਲੋ ਹੁਣ।
ਇਹਨਾਂ ਚੱਕੇ ਜਾਵਾਂਗੇ, ਲੰਘ ਜਾ, ਕੋਈ ਇਤਰਾਜ਼ ਨਹੀਂ ਸਾਨੂੰ।
ਨਾ ਨਾ, ਐ ਨਹੀਂ ਲੰਘਦਾ ਵੀਰੇ ਮੈਂ, ਚਾਹੇ ਮੈਨੂੰ ਅੱਧਾ ਘੰਟਾ ਦੁਕਾਨ ਲੇਟ ਖੋਲਣੀ ਪਵੇ। ਕਹਿੰਦੇ ਲੰਘ ਜਾ ਫਿਰ ਤੂੰ ਜੇ ਲੇਟ ਹੁੰਨਾ। ਆ ਜਾ ਭਾਈ, ਆ ਜਾ।
ਆਪਣੀ ਬਣਨੀ ਆ ਜੀ ਆਪਣੀ
ਹਾਂ, ਆਪਣੀ ਹੋਇਆ ਬਸ ਤੇਰੇ ਤੇ।
ਹੈ, ਬਸ ਠੀਕ ਆ, ਆਪਣੀ ਬਣਨੀ ਚਾਹੀਦੀ ਸੀ।
ਅੱਜ ਦੀ ਅੱਜ ਦੀ ਰੇਟ ਤਾਂ ਆਪਣੇ ਦੋਨਾਂ ਦੇ ਨੌ ਆ ਨਾ, ਇੱਕ ਡਿੱਗਣ ਵਾਲਾ, ਇੱਕ ਸਿੱਟਣੇ ਵਾਲਾ।
ਹਾਂ, ਸੂਰਮੇ ਨੇ ਸ਼ੁਰੂ ਤੋਂ ਐਂਡ।
ਓ।
ਖੜੀ ਹੁਣ ਐ ਲੱਗਣ ਲੱਗਿਆ ਵੀ ਚੱਲ ਕਾਕੇ ਦੇ ਸੱਟ ਲੱਗੀ ਸੀ, ਪਰ ਠੀਕ ਹੈ, ਜਾਂਦਾ ਮੂਰੇ ਦੱਬੀ।
ਹਾਂਜੀ ਹਾਂ, ਠੀਕ ਹੈ, ਠੀਕ ਹੈ।
ਹਾਂ, ਹੁਣ ਖੁਸ਼ੀ ਹੈ ਮੈਨੂੰ।
ਮਾੜਾ ਫੋਨ ਲਾ ਕੇ ਹੋਰ ਵੀਡੀਓ ਬਣਾ, ਹੋਰ ਠੀਕ ਹੋ ਜੂਗਾ ਉਹ। ਉਹ ਵੀਡੀਓ ਨਾਲ ਠੀਕ ਹੁੰਦਾ ਉਹ।
ਕਾਕੇ, ਹੁਣ ਸਾਨੂੰ ਪੂਰੀ ਖੁਸ਼ੀ ਆ ਵੀ ਠੀਕ ਹੈ ਤੂੰ। ਹਾਂ, ਕਿਉਂਕਿ ਹੁਣ ਤੂੰ ਪੂਰਾ ਦੱਬੀ ਆਇਆ ਨਾ ਮੂਰੇ।
ਹੁਣ ਗਰਮ ਹੋ ਗਿਆ।
ਹੋਰ ਆਜੋ ਜੀ, ਆਜੋ। ਉਰੇ ਰੁਕਣਾ ਇਹਨਾਂ ਨੇ।
ਤੇ ਕਰਨਾ ਕਿਤੇ ਕੋਈ ਟੰਗ ਦੇਵੇ ਪਿੱਛੋਂ। ਮੈਂ ਆਏ ਆ ਤਾਂ ਇੱਥੇ ਇੱਕ ਦਿਨ ਫਾਹਾ ਲੈ ਗਿਆ ਬੰਦਾ ਆਹ ਕਰੀਆਂ ਬੜੀਆਂ ਕੋਲੇ।
ਕਿੱਥੇ? ਅੱਛਾ ਜੀ।
ਚਾਰ ਕੁ ਵਜੇ ਸ਼ਾਮ ਦੇ।
ਅੱਛਾ,
ਹੋਰ
ਦੁਨੀਆ ਅੱਕੀ ਹੋ ਪਈ ਆ ਬਹੁਤ ਭਾਈ ਜ਼ਿੰਦਗੀ ਤੋਂ।
ਹੋਰ
ਸਾਲਾ ਦੋ ਦੋ ਮਿੰਟ ਦਾ ਗੁੱਸਾ ਹੁੰਦਾ,
ਜਦੇ ਬਸ।
ਸਾਲਾ ਗੁੱਸੇ ਗੁੱਸੇ ਚ ਫੈਸਲਾ ਲੈ ਲੈਂਦਾ।
ਹਾਂ, ਬੰਦਾ ਮੱਲੇ ਵਾਲਾ ਦਾ।
ਅੱਛਾ ਜੀ। ਲੈ ਜੀ, ਇੱਧਰ ਕਰਿਓ ਮਾੜਾ ਜਿਹਾ ਪਰਲੀ ਸਾਈਡ। ਮੈਂ ਅੱਜ ਤੇਰੇ ਵਾਲੇ ਤੇ ਕਰਦੀ ਆ ਫੋਕਸ, ਕੱਲ ਕੰਬਲ ਤੇ ਕਰਿਆ ਦੀ ਪਰਸੋਂ।
ਅੱਛਾ, ਵੀ ਰਾਈਡ ਲਾ ਕੇ ਆਇਆ।
ਹੋਰ
ਠੀਕ ਹੈ, ਠੀਕ।
ਐ ਫਿਰ ਇੱਥੋਂ ਦਿਖਾ ਦਾਂਗੇ ਭਾਈ, ਆ ਇੱਧਰੋਂ ਪਿੰਡ ਨੂੰ ਬਾੜਤਾ ਬੰਦਾ ਵੀ ਇੱਥੋਂ ਹੀ ਚੱਕਿਆ ਦੀ, ਵੀ ਸਾਡੀ ਜ਼ਿੰਮੇਵਾਰੀ ਖਤਮ ਹੋ ਗਈ।
ਹਾਂ, ਵੀ ਘਰੇ ਸਾਂਭ ਲਓ, ਵੀ ਆਪਣਾ ਸਾਂਭੋ ਬੰਦਾ।
ਹਾਂ ਵੀ ਆਹ ਲਓ ਜੀ, ਦਰਗਾਹਪੁਰ ਨੂੰ ਮੋੜਤਾ।
ਹਾਂ, ਚਲੋ ਠੀਕ ਹੈ ਜੀ, ਓਕੇ ਬਾਏ।
ਓਕੇ ਜੀ, ਓਕੇ, ਸਤਿ ਸ਼੍ਰੀ ਅਕਾਲ ਜੀ।
ਲਓ ਜੀ, ਆ ਗਏ ਘਰੇ।